ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਟਾਈਮ ਤਾਂ ਮੈਨੂੰ ਲੱਗਦਾ ਗੁੱਡ ਆਫਟਰਨੂਨ ਦਾ ਹੀ ਹੋ ਚੁੱਕਿਆ, ਟਾਈਮ ਸਾਢੇ ਗਿਆਰਾਂ ਹੋ ਗਏ ਨੇ ਤੇ ਆਪਾਂ ਚੱਲੇ ਅੱਜ ਛੋਟੇ ਮੋਟੇ ਕੰਮ ਆਪਣੇ ਮੁਕਾਉਣ ਦੇ ਲਈ ਔਰ ਦੇਖਦੇ ਹਾਂ ਅਗਰ ਹੁੰਦੇ ਆ। ਵੈਸੇ ਅੱਜ ਭਾਰਤ ਬੰਦ ਦਾ ਵੀ ਹੈਗਾ ਆ ਤੇ ਵੈਸੇ ਸਰਕਾਰੀ ਛੁੱਟੀ ਤਾਂ ਹੈ ਨਹੀਂ ਕੋਈ ਏਦਾਂ ਦੀ। ਹੁਣ ਦੇਖਦੇ ਹਾਂ ਜਾ ਕੇ ਕੀ ਬਣਦਾ ਕੰਮਾਂ ਦਾ। ਆ ਗਏ ਆਪਾਂ ਗਿੱਲਾਂ। ਵੈਸੇ ਕਹਿੰਦੇ ਨੇ ਭਾਰਤ ਬੰਦ ਦਾ, ਮੈਨੂੰ ਲੱਗਦਾ ਅੱਜ ਨਾਰਮਲ ਨਾਲੋਂ ਵੀ ਜ਼ਿਆਦਾ ਟ੍ਰੈਫਿਕ ਆ। ਤੇ ਪਹਿਲਾਂ ਲੈਣੇ ਆਪਾਂ ਆਪਣੇ ਸ਼ੈਂਪੂ, ਦੇਖਦੇ ਹਾਂ ਦੁਕਾਨ ਖੁੱਲੀ ਆ ਜਾਂ ਨਹੀਂ।
ਖੁੱਲੀ ਆ, ਬੰਦ ਕਿੱਥੇ?
ਹੈ ਖੁੱਲੀ ਆ?
ਹੂੰ।
ਯੈਸ, ਖੁੱਲੀ ਆ। ਚਲੋ ਲਓ ਜੀ, ਆਪਾਂ ਸ਼ੈਂਪੂ ਲੈ ਲਏ ਆਪਣੇ। ਛੋਟੀ ਪੈਕਿੰਗ ਹੀ ਮਿਲੀ ਆ ਮੈਨੂੰ, ਵੱਡੀ ਪੈਕਿੰਗ ਆਪਾਂ ਲਿਖਵਾਤੀ, ਆ ਜੂਗੀ। ਹੁਣ ਚੱਲੀਏ ਬਾਕੀ ਦੇ ਕੰਮ ਕਰਨ। ਸਾਰਾ ਬਾਜ਼ਾਰ ਖੁੱਲਾ ਹੀ ਆ, ਕੋਈ ਸ਼ਾਪ ਨਹੀਂ ਬੰਦ। ਥੋੜਾ ਜਿਹਾ ਅਸਰ ਸਾਨੂੰ ਵੀ ਦਿਖਿਆ ਭਾਰਤ ਬੰਦ ਦਾ, ਉਧਰਲੀ ਰੋਡ ਬਲੌਕ ਕੀਤੀ ਹੋਈ ਆ, ਉੱਥੋਂ ਤੋਂ ਕਾਫੀ ਟ੍ਰੈਫਿਕ ਦੇ ਵਿੱਚੋਂ ਨਿਕਲ ਕੇ ਆਏ ਆਪਾਂ। ਕੁਝ ਗੱਡੀਆਂ ਉੱਧਰ ਜਾ ਰਹੀਆਂ ਨੇ ਕੱਚੇ ਕੱਚੇ ਰਸਤੇ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਹੈਗਾ। ਆਪਾਂ ਫਿਰ ਉਲਟ ਸਾਈਡੇ ਪਾ ਲਈ ਕਿਉਂਕਿ ਇੱਧਰ ਦੀ ਉਹ ਕੱਟ ਰਹੇ ਨੇ ਸਾਰੀਆਂ ਗੱਡੀਆਂ ਆਲਮੋਸਟ।
ਹੋਰ ਮੁੜ ਜੀਏ,
ਨਹੀਂ ਚੱਲਦੇ ਆ ਗਾਹਾਂ, ਧਰਨਾ ਦੇਖ ਕੇ ਆਉਂਦੇ ਆ।
ਧਰਨਾ ਲੱਗਿਆ ਹੋਇਆ।
ਨਹੀਂ ਕੱਢ ਦੇਣਾ ਉਹਨਾਂ ਨੇ। ਪਿੰਡ ਦੇ ਵਿੱਚ ਵੀ ਜਾਮ ਲੱਗਿਆ ਪਿਆ, ਨਹਿਰ ਦੇ ਉੱਪਰ ਧਰਨਾ ਲਾਇਆ ਹੋਇਆ ਸੰਗੋਵਾਲ ਵਾਲਿਆਂ ਨੇ।
ਕੋਈ ਨਾ ਕੋਈ ਨਾ।
ਕੰਨਾਂ 'ਚ
ਹੂੰ
ਕਿਸੇ ਨੂੰ ਕਰਨ ਲੱਗਿਆ ਹੋਇਆ ਸੀਗਾ, ਕਹਿੰਦਾ ਆਰਸੀ ਆਈ ਹੈ।
ਪਾਰਸਲ ਹੀ ਪਾਰਸਲ।
ਮੈਂ ਕਿਹਾ ਆਰਸੀ
ਮੈਂ ਕਿਹਾ ਕਿਤੇ ਮੇਰੀ ਸਕੂਟਰੀ ਦੀ ਆਰਸੀ ਆ ਗਈ। ਪਾਰਸਲ ਪਾਰਸਲ ਪਾਰਸਲ। ਹੁਣ ਪਹਿਲਾਂ ਕਿਹੜਾ ਖੋਲੀਏ? ਪਹਿਲਾਂ ਆਹ ਖੋਲੀਏ, ਜ਼ਿਆਦਾ ਲੱਗਦੇ ਨੇ ਇਹਦੇ ਵਿੱਚ।
ਹੈਵੀ ਹੈਵੀ।
ਖੋਲ, ਕਿਆ ਆਇਆ ਇਸਮੇ? ਆਏ ਤਾਂ ਸਾਰੇ ਸੂਟ ਨੇ, ਦੇਖੀ
ਇਹ ਕੱਟਣ ਵਾਲਾ ਕੁਛ ਇਹ
ਕਿਆ ਹੈ, ਕਿਆ ਹੈ, ਕਿਆ ਹੈ?
ਹੈ ਸੂਟ ਨੇ।
ਕੱਢਾਂ ਮੈਂ ਪਾੜਨ ਵਾਸਤੇ ਕੁਛ।
ਕੀ ਕੱਢੇਗਾ? ਨਾ ਰਹਿਣ ਦੇ, ਸੂਟ ਪਾੜ ਦੇਗਾ।
ਭਾਬੀ, ਇਹ ਇੱਕ ਇੱਧਰ ਨਹੀਂ ਪਏ ਹੈਗੇ, ਉਹ ਦੇਖਦੀ ਸੀਗੀ ਤੇ ਕੱਪੜਿਆਂ ਵਾਲੀ।
ਓਕੇ, ਇਹ ਆਏ ਨੇ ਜਾਰਜੱਟ ਦਾ ਸੂਟ, ਔਰਗੈਂਜ਼ਾ ਦਾ ਦੁਪੱਟਾ ਆ। ਇਹਦੇ ਨਾਲ ਦੁਪੱਟਾ, ਇਹਨਾਂ ਦੁਪੱਟਾ ਆਹ, ਇਹਦੇ ਨਾਲ ਦੁਪੱਟਾ ਆਹ, ਤਿੰਨ ਸੂਟ ਆਏ ਨੇ। ਓਕੇ, ਨੈਕਸਟ।
ਹਾਂ, ਖੋਲਣ
ਹਾਂ,
ਸਮਝ।
ਨਹੀਂ, ਪਾਟ ਜੂਗਾ ਕੱਪੜਾ ਲੀੜਾ।
ਓਕੇ, ਇਹ ਕਾਟਨ ਦੇ ਵਿੱਚ ਨੇ। ਇੱਕ ਸੂਟ ਇਹ ਵਾਲਾ ਆ ਗ੍ਰੇ, ਇੱਕ ਸੂਟ ਇਹ ਵਾਲਾ ਆ ਔਰ ਇੱਕ ਸੂਟ ਇਹ ਵਾਲਾ ਆ। ਡਨ। Next parcel. ਹੁਣ ਆਪਾਂ ਕਰੀਏ ਇਹਨਾਂ ਨੂੰ ਫੋਨ, ਜਿਹਦੇ ਜਿਹਦੇ ਵੀ ਪਾਰਸਲ ਨੇ, ਕਿ ਆਪਣੇ ਆਪਣੇ ਪਾਰਸਲ ਨੇ ਜਿਹੜੇ ਲੈ ਜਾਓ।
ਬਲੈਕ ਨਹੀਂ, ਬਲੂ।
ਨੋ ਓਕੇ। ਲਓ ਜੀ, ਆਪਣਾ ਹੋ ਗਿਆ ਚਾਹ ਦਾ ਟਾਈਮ ਤੇ ਜੋਵਨ ਦਾ ਹੋ ਗਿਆ ਸਟੱਡੀ ਦਾ ਟਾਈਮ, ਹੈ ਨਾ? ਜੋਵਨ ਕਹਿੰਦਾ ਮੈਂ ਚਾਹ ਪੀਣੀ ਨਹੀਂ। ਮੈਂ ਤੇ ਮਹਿਕ ਪੀਣ ਲੱਗਿਆ ਚਾਹ, ਨਮਕੀਨ ਬਿਸਕਿਟ, ਮਹਿਕ ਦੇ ਆਪਦੇ ਬਿਸਕਿਟ। ਤੇ ਚਲੋ ਫਿਰ, ਪਤਾ ਨਹੀਂ, ਖੋਲੋ, ਦੇਖੀਏ ਕਿਹੜੇ ਆਏ ਨੇ।
ਕਿਵੇਂ ਖੋਲਦੇ ਹੁੰਦੇ ਨੇ ਇਹਨੂੰ ਬਾਬਾ?
ਜਿੱਥੋਂ ਮਰਜ਼ੀ ਖੋਲ ਲੋ, ਇਧਰੋਂ ਖੋਲੋ, ਉੱਪਰੋਂ ਜੇ ਫੜ ਲਓ, ਬਸ ਫਟ ਜਾਣਾ ਹੁਣ। ਪ੍ਰੀਤ ਨੇ ਨਵੀਂ ਗੱਡੀ ਲੈ ਲਈ,
ਇਹ ਤੇ ਜਾਇਆ ਕਰਨਾ, ਬੁਲਾਰੇ ਦਾ ਗੇੜਾ ਲੱਗਿਆ ਕਰਨਾ ਆਪਣਾ ਜੀ।
ਜੇ ਕਿਸੇ ਸਵਾਰੀ ਦੇ ਨਾਲ ਜਾਣਾ ਜਾ ਸਕਦੀ ਆ।
ਉਹ ਤਾਂ ਮੂੰਹ ਕਾਲਾ ਸੌਦਾ ਕਰਾਉਣ ਗਿਆ। ਓਏ ਭਰਾਵਾ, ਹੌਲੀ
ਸਵੇਰੇ ਵੀ ਬਹੁਤ ਉਹਦੇ ਨਾਲ ਖੋਲਦਾ ਹੁੰਦਾ, ਸਾਰਾ ਕਮਰਾ ਹਿਲਾ ਦਿੰਦਾ ਸਾਡਾ।
ਹੌਲੀ ਖੋਲਿਆ ਕਰ।
ਟਾਈਮ ਭਾਈ ਸਾਢੇ ਛੇ ਹੋ ਗਏ, ਛੁੱਟੀ ਹੋ ਗਈ ਅੱਜ ਹੈ। ਆਹ ਟੀ-ਸ਼ਰਟ ਮੈਂ ਲੈ ਕੇ ਆਈ ਸੀ, ਪਾ ਕੇ ਬਹਿ ਗਿਆ। ਹਾਏ ਰੱਬਾ, ਵਾਲ ਖਰਾਬ ਕਰਤੇ ਤੇਰੇ।
ਓਏ ਰਾਤ ਲਾਉਂਦਾ ਉਹ ਥੋੜੀ ਲੈ ਕੁੜੀ
ਹਮਲਾ ਹੋ ਗਿਆ।
ਉਹ ਥੋੜੀ ਦੇਰ
ਆ
ਲੇਟ ਆ,
ਕਿੱਥੇ,
ਆ ਕੀ ਪਿੰਦਾ ਵੀ ਜਾਨਾ?
ਪੰਦਰਾਂ ਮਿੰਟ ਪਹਿਲਾਂ ਲੇਟ ਹੋ ਗਈ ਕੁੜੀ, ਅੱਧਾ ਘੰਟਾ ਲੇਟ ਹੋ ਗਈ।
ਮੇਰੇ ਘਰਦਿਆਂ ਨੇ ਕਹਿਣਾ ਤੇਰਾ ਛੇ ਵਜੇ ਦਾ ਟਾਈਮ।
ਬਾਏ। ਆ ਕੁੜੀ ਨੂੰ ਛੱਡਣ ਲਈ ਦੇ ਲੋ ਕੀ ਕੁਛ ਕਰਨਾ ਪੈਂਦਾ। ਹਾਏ ਹਾਏ, ਵੱਡੀ ਗੱਡੀ, ਕੈਸੀ ਫੀਲਿੰਗ ਆ ਰਹੀ ਹੈ?
ਪਸੀਨਾ
ਕਿੰਨੇ ਵਾਲੀ ਗੱਡੀ 'ਚ ਜਾ ਰਹੀ ਹੈ?
ਇਹ ਨੌ ਲੱਖ ਦੀ ਗੱਡੀ ਆ।
ਨੌ ਲੱਖ ਦੀ ਗੱਡੀ 'ਚ ਜਾ ਰਹੀ ਹੈ। ਹਾਏ ਰੱਬਾ, ਤਾਂ ਪਤਾ ਚੱਲੀ ਹੱਸੀ ਹੈ ਕਿ ਭੁੱਲ ਗਈ ਹੈ।
ਓਏ ਕਿਹੜਾ ਦੇਖਦਾ ਹਨੇਰਾ ਹੈਗਾ।
ਦੰਦ ਦੀ।
ਉਹ ਤੈਨੂੰ ਭਾਈ ਦਾ ਮੂੰਹ ਦੀਂਦਾ ਦੇਖ ਉਦਾਂ ਦੀਂਦਾ, ਫੇਰ ਤੂੰ ਵੀ ਆਪਣਾ ਹੀ ਦੀਂਦਾ ਕਿਸੇ ਨੂੰ।
ਨਾ ਨਾ, ਗੱਡੀ ਦਾ ਪਤਾ ਲੱਗਦੀ ਉਹ ਕਿਹਦੀ ਆ। ਉਹ ਤਾਂ ਚਲਾਈ ਉਹ ਨਾ ਬੰਦਾ ਚਲਾਉਂਦਾ ਕੋਈ ਹੋਰ ਥੋੜੀ ਪਤਾ, ਵਿੱਚ ਤਾਂ ਕਾਵਲੀਆਂ ਬੈਠੀਆਂ ਨੇ।
ਲਓ ਵੀ ਤਾਰਤੀ ਕੁੜੀ ਆਪਾਂ ਨੇ, ਹੋ ਗਈ। ਹੁਣ ਆਪਾਂ ਚੱਲੀਏ ਵਾਪਸ ਘਰ ਨੂੰ। ਤੇ ਟਾਈਮ ਹੋ ਗਿਆ ਸਾਢੇ ਸੱਤ ਦਾ ਤੇ ਆਪਾਂ ਆ ਗਏ ਸੀਗੇ ਪੌਣੇ ਸੱਤ, ਸੱਤ ਵਜੇ ਉੱਪਰ ਆ ਗਏ ਸੀਗੇ। ਉੱਪਰ ਆ ਕੇ ਆਪਾਂ ਕੀਤਾ ਪਹਿਲਾਂ ਡਿਨਰ ਤੇ ਡਿਨਰ ਦੇ ਦੇ ਆਪਾਂ ਮੂਵੀ ਲਾਈ ਸੀਗੀ। ਤੇ ਹੁਣ ਮੈਂ ਚੱਲੀ ਆ ਉੱਪਰ ਕੱਪੜੇ ਵਾਸ਼ ਕਰਨ ਦੇ ਲਈ ਤੇ ਥੋੜਾ ਟਾਈਮ ਕਰਾਂਗੇ ਆਪਾਂ ਐਕਸਰਸਾਈਜ਼, ਕਿਉਂਕਿ ਅੱਜ ਮਾਰਨਿੰਗ ਵੀ ਥੋੜੀ ਹੋਈ ਐਕਸਰਸਾਈਜ਼ ਮੇਰੇ ਤੋਂ। ਸੋ ਐਕਸਰਸਾਈਜ਼ ਦੇ ਨਾਲ ਨਾਲ ਜਦ ਤੱਕ ਕੱਪੜੇ ਵਾਸ਼ ਹੋ ਜਾਣਗੇ, ਫਿਰ ਆਪਾਂ ਨੀਚੇ ਆ ਕੇ ਫਰੈਸ਼ ਅਪ ਹੋ ਕੇ ਬੈਠਾਂਗੇ। ਹਜੇ ਮੈਂ ਆਪਣਾ ਫੇਸ ਵਾਸ਼ ਕਰਨਾ। ਮੈਂ ਸੋਚਿਆ ਕਿ ਐਕਸਰਸਾਈਜ਼ ਕਰਦੇ ਸਮੇਂ ਥੋੜੀ ਗਰਮੀ ਜਿਹੀ ਆ ਜਾਂਦੀ ਹੈ, ਉਸ ਤੋਂ ਬਾਅਦ ਹੀ ਫੇਸ ਵਾਸ਼ ਕਰਕੇ ਤੇ ਫਿਰ ਲੋਸ਼ਨ ਵਗੈਰਾ ਲਗਾ ਕੇ ਅਪਲਾਈ ਕਰਕੇ ਫਿਰ ਬੈਠਾਂਗੇ। ਜੀ ਆਪਾਂ ਕਰ ਰਹੇ ਹਾਂ ਉੱਪਰ ਸੈਰ ਸਪਾਟਾ, ਥੋੜੀ ਜਿਹੀ ਐਕਸਰਸਾਈਜ਼ ਆਪਾਂ ਨੇ ਕਰ ਲਈ। ਹੁਣ ਥੋੜਾ ਜਿਹਾ ਆਪਾਂ, ਮੈਂ ਸੋਚਿਆ ਕਿ ਹਜੇ ਨਹੀਂ ਮੈਂ ਨੀਚੇ ਜਾਂਦੀ, ਰਾਉਂਡ ਅਪ ਕਰ ਲੈਂਦੇ ਆ, ਰਾਉਂਡ ਲਗਾ ਲੈਂਦੇ ਆ ਥੋੜੇ ਜਿਹੇ ਤੇ ਫਿਰ ਚੱਲਾਂਗੇ ਨੀਚੇ। ਹਜੇ ਮਸ਼ੀਨ ਆਪਣੀ ਚੱਲ ਰਹੀ ਆ। ਉਹ ਰਿਹਾ ਅਰਸ਼ ਉਹਨਾਂ ਦਾ ਘਰ। ਚੁੱਲ੍ਹਾ ਬਾਲਿਆ ਹੋਇਆ ਅੱਜ ਉਹਨਾਂ ਨੇ, ਪਤਾ ਨਹੀਂ ਕੀ ਧਰਿਆ ਹੋਇਆ ਚੁੱਲ੍ਹੇ ਤੇ, ਧੂੰਆਂ ਨਿਕਲ ਰਿਹਾ। ਸਾਰੇ ਜਾਣੇ ਚੁੱਲ੍ਹੇ ਦੇ ਅੱਗੇ ਬੈਠੇ ਨੇ। ਕੱਪੜੇ ਹਜੇ ਸੁੱਕਣੇ ਪਾਏ ਹੋਏ ਨੇ ਉਹਨਾਂ ਨੇ ਧੋ ਕੇ। ਜੋਬਨ ਦੀ ਕਲਾਸ ਲੱਗਦੀ ਹੋਈ ਸਾਢੇ ਦਸ ਵਜੇ।
ਬੋਲੀ। ਕੀ ਕਿਹਾ ਸੀ? ਬੋਲ, ਕੀ ਕਿਹਾ ਸੀ? ਜਾਣਾ ਵਾ?
ਜੋਬਨ ਹੱਸਦਾ ਹੱਸਦਾ ਮਿੰਟ 'ਚ, ਇੱਕ ਮਿੰਟ 'ਚ ਸਾਇਲੈਂਟ ਹੋ ਜਾਂਦਾ।
ਹਾਂ, ਜਾਣਾ ਜਾਣਾ। ਹੂੰ, ਸੋਚ ਲਈ, ਨਹੀਂ ਜਾਣਾ ਨਾ ਜੇ ਕਰੰਟ।